ਖੇਤੀਬਾੜੀ ਖਬਰਾਂ ਅਤੇ ਵਪਾਰ ਨਾਲ ਸੰਬੰਧਿਤ ਜਾਣਕਾਰੀ ਹਾਸਲ ਕਰਨ ਲਈ ਸਾਡੇ YouTube channel search Punjab today ਨੂੰ ਸਬਸਕ੍ਰਾਈਬ ਕਰੋ ਅਤੇ ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾਓ, ਤਾਂ ਜੋ ਸਾਡਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਪ੍ਰਾਪਤ ਹੋ।
ਡਾਕਟਰ ਬਲਬੀਰ ਸਿੰਘ ਜਿੰਦਾਬਾਦ, ਐਮਐਲਏ ਭੈਣ ਨੀਨਾ ਮਿੱਤਲ।
ਡਾਕਟਰ ਬਲਬੀਰ ਜੀ ਦਾ ਤੇ ਭੈਣ ਨੀਨਾ ਮਿੱਤਲ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਿਹੜਾ ਕੀਮਤੀ ਟਾਈਮ ਕੱਢ ਕੇ ਸਾਡੇ ਗੁਰੂ ਮੇਲੇ ਦੇ ਵਿੱਚ ਆਏ ਨੇ। ਮੈਂ ਕਹਾਂਗਾ ਵੀਰ ਜੀ ਨੂੰ ਕਿ ਉਹ ਡਾਕਟਰ ਸਾਹਿਬ ਤੇ ਇਹਨਾਂ ਦੇ ਨਾਲ ਭੈਣ ਜੀ ਦਾ ਤੇ ਉਹ ਸਨਮਾਨ ਕਰਨਗੇ। ਔਰ ਡਾਕਟਰ ਸਾਹਿਬ ਬੀਜੇਪੀ ਨੂੰ ਛੱਡ ਕੇ, ਜਿਹੜੇ ਉਹਨਾਂ ਦੇ ਨੀਤੀਆਂ ਨੂੰ ਛੱਡ ਕੇ, ਉਹ ਆਮ ਆਦਮੀ ਦਾ ਪੱਲਾ ਤੁਹਾਡੇ ਹੱਥ ਫੜਾਉਣਾ, ਉਹ ਵੀ ਆਪਾਂ ਜੁਆਇਨਿੰਗ ਕਰਾਣੀ ਹੈ। ਸਭ ਤੋਂ ਪਹਿਲਾਂ ਜਿਹੜਾ ਹੈ, ਸਰਪੰਚ ਸਾਹਿਬ।
ਬੋਲੇ ਸੋ ਨਿਹਾਲ।
ਵੀਰੇ, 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 ਆਰਾਮ ਨਾਲ, ਆਰਾਮ ਨਾਲ ਥੋੜਾ ਜਿਹਾ।
ਹਰੀਸ਼ ਜੀ ਆਏ ਨੇ।
ਗੁਰਵਿੰਦਰ ਜੀ ਆਏ ਅੱਗੇ। ਜੀ, ਸਤਪਾਲ ਜੀ ਦੇ ਨਾਲ ਜਿਹੜੇ ਸਾਥੀ ਆਏ ਆ ਬੀਜੇਪੀ ਛੱਡ ਕੇ, ਉਹ ਸਾਰੇ ਸਾਥੀ ਇੱਥੇ ਜੁਆਇਨ ਕਰਨਗੇ, ਉਹਨਾਂ ਨੂੰ ਸਰੋਪਾ ਪਾਉਣਗੇ ਡਾਕਟਰ ਸਾਹਿਬ। ਅੱਜ ਬੀਜੇਪੀ ਨੂੰ ਛੱਡ ਕੇ ਕਾਫੀ ਲੋਕ ਆਮ ਆਦਮੀ ਪਾਰਟੀ ਨੂੰ ਜੁਆਇਨ ਕਰ ਰਹੇ ਹੈ। ਡਾਕਟਰ ਬਲਬੀਰ ਜੀ ਤੇ ਐਮਐਲਏ ਭੈਣ ਨੀਨਾ ਮਿੱਤਲ ਜੀ ਦੁਆਰਾ ਉਹਨਾਂ ਦੀ ਜੁਆਇਨਿੰਗ ਕੀਤੀ ਜਾ ਰਹੀ ਹੈ।
ਲੋਕਾਂ ਦੀਆਂ ਘਰਾਂ ਦੇ ਛੱਤਾਂ ਦੇ ਔਰ ਸਾਡੇ ਬੱਚਿਆਂ ਦੇ ਹਿੱਸੇ ਦਾ ਰੁਜ਼ਗਾਰ ਰੁਕਿਆ ਹੋਇਆ, ਮੈਂ ਉਹਨਾਂ ਸਾਰਿਆਂ ਦੀਆਂ ਚੀਕਾਂ ਕਢਾ ਦੂੰਗਾ ਜੀ। ਠੀਕ ਹੈ ਜੀ, ਮੈਂ ਉਹਨਾਂ ਦੀਆਂ ਚੀਕਾਂ ਕਢਾ ਦੂੰਗਾ, ਇਹ ਮੇਰਾ ਕੰਮ ਹੈ। ਬਹੁਤ ਵਧੀਆ ਸਿੱਖਿਆ, ਸਿਹਤ ਸਹੂਲਤਾਂ, ਰੁਜ਼ਗਾਰ, ਪਿੰਡਾਂ ਵਿੱਚ ਸਾਫ਼ ਸੁਥਰਾ ਵਾਤਾਵਰਣ, ਇੱਕ ਸੋਹਣਾ ਜਿਹੜਾ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ, ਉਹ ਤੁਹਾਡੇ ਬੱਚਿਆਂ ਨੂੰ ਦੇਵਾਂਗਾ ਜੀ। ਇੱਕ ਦੋ ਨਾਅਰੇ ਲਾ ਦਿਓ ਜੀ। ਆਮ ਆਦਮੀ ਪਾਰਟੀ ਜਿੰਦਾਬਾਦ, ਭਗਵੰਤ ਮਾਨ। ਇਹ ਜਿਹੜੇ ਮੇਰੀਆਂ ਭੈਣਾਂ ਹੱਥ ਨਹੀਂ ਨਾ ਲਾਉਂਦੀਆਂ, ਇਹ ਮੋਢੇ ਜਾਮ ਹੋ ਜਾਂਦੇ ਫਿਰ, ਠੀਕ ਹੈ। ਮੋਢੇ ਮੋਢੇ ਫਿਰ ਹੁਣ ਤੁਹਾਨੂੰ ਪੀਂਘਾਂ ਵੀ ਪਵਾ ਦੂੰਗਾ, ਸਾਥ ਦਿਓ ਸਾਡਾ। ਇਨਕਲਾਬ! ਦੋਨੋਂ ਹੱਥ ਖੜੇ ਕਰਕੇ ਬੀਬੀ, ਦੋਨੋਂ ਹੱਥ ਖੜੇ ਕਰਕੇ। ਇਨਕਲਾਬ! ਬਹੁਤ ਬਹੁਤ ਧੰਨਵਾਦ। ਇਨਕਲਾਬ! ਬਹੁਤ।